ਉਹਨਾਂ ਦੇ ਦੋ ਕਿਰਾਏ, ਜਿਸ ਤਰ੍ਹਾਂ ਮੈਂਬਰ ਬਣਨਾ ਹੈ, ਅੱਗੇ ਵੀ ਬਣੇ ਹੋਵਾਂਗੇ, ਲੇਕਿਨ ਪੰਜ ਸੌ ਰੁਪਏ ਦੀ ਫੀਸ ਲਗਭਗ ਪੰਜਾਬ ਦੇ ਵਿੱਚ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ, ਜੋ ਵਰਲਡ ਦੀ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਚੁੱਕੀ ਹੈ, ਔਰ ਛੇ ਸਾਲਾਂ ਤੋਂ ਬਾਅਦ ਅਸੀਂ ਹਰ ਵਾਰ ਨਵੀਂ ਮੈਂਬਰਸ਼ਿਪ ਕਰਦੇ ਹਾਂ, ਕਿਉਂਕਿ ਉਹ ਸਾਡੇ ਮੈਂਬਰਸ਼ਿਪ ਦੇ ਪ੍ਰਭਾਰੀ ਮਨਜੀਤ ਰਾਏ ਜੀ ਲਾਏ ਹੋਏ ਨੇ। ਅੱਜ ਉਹ ਆਏ ਹੋਏ ਨੇ, ਤੁਹਾਨੂੰ ਇੰਟਰਵਿਊ ਵੀ ਦਿੱਤੀ ਹੈ। ਔਰ ਅਸੀਂ ਸਾਰੀ ਟੀਮ ਪੂਰੇ ਜ਼ਿਲ੍ਹੇ ਦੀ, ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਇੱਕ ਬੂਥ ਤੇ ਦੋ ਸੌ ਮੈਂਬਰਸ਼ਿਪ ਜ਼ਰੂਰੀ ਹੈ ਮਿਨੀਮਮ, ਪਰ ਅਸੀਂ ਇਸ ਤੋਂ ਵੱਧ ਤੋਂ ਵੱਧ ਪੂਰੇ ਮਿਲ ਕੇ ਜ਼ਿਲ੍ਹੇ ਦੀ ਪੂਰੀ ਟੀਮ ਵੱਧ ਤੋਂ ਵੱਧ ਕਰਾਂਗੇ। ਜਿਸ ਤਰ੍ਹਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਵਰਲਡ ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਆਈ ਹੈ ਮੈਂਬਰਸ਼ਿਪ, ਉਸੇ ਉਸ ਤੋਂ ਵੀ ਵੱਧ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਹੋਏਗੀ ਔਰ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ। ਅੱਜ ਮੈਂਬਰਸ਼ਿਪ ਦਾ ਅਭਿਆਨ ਦੋ ਤਰੀਕ ਤੋਂ ਸ਼ੁਰੂ ਹੋਇਆ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ, ਸਾਡੇ ਮਾਨਯੋਗ ਇਹਨਾਂ ਵੱਡੇ ਨੇਤਾਵਾਂ ਨੇ ਪਹਿਲਾਂ ਕੀਤੀ ਹੈ ਤੇ ਹੁਣ ਜ਼ਿਲ੍ਹੇ ਵਾਈਜ਼ ਜ਼ਿਲ੍ਹੇ ਵਾਈਜ਼ ਸਾਰੀ ਇਹ ਹੋਣੀ ਹੈ ਤੇ ਇਸੇ ਤਰ੍ਹਾਂ ਅਸੀਂ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਹੋ ਗਈ ਤੇ ਸ਼ੁਰੂ ਕਰ ਦਿਆਂਗੇ ਸਾਰੇ।
ਸਾਡੇ ਵਿੱਚ ਬੈਠੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਤੌਰ ਜ਼ਿਲ੍ਹਾ ਪ੍ਰਧਾਨ ਦੇ ਰੂਪ ਵਿੱਚ ਮੈਂ ਪੰਜਾਬ ਤੋਂ ਪਹਿਲੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੀ ਹਰ ਬੂਥ ਤੋਂ, ਹਰ ਸ਼ਕਤੀ ਕੇਂਦਰ ਤੋਂ ਮੈਂਬਰਸ਼ਿਪ ਕਰਕੇ ਦੇਵਾਂਗਾ। ਭਾਰਤੀ ਜਨਤਾ ਪਾਰਟੀ ਵੱਲੋਂ ਦੋ ਸੌ ਦਾ ਟੀਚਾ ਬੂਥ ਤੇ ਰੱਖਿਆ ਹੋਇਆ, ਮੈਂ ਉਹ ਤਿੰਨ ਸੌ ਦੇ ਕਰੀਬ ਟੀਚਾ ਮੰਨ ਕੇ ਚੱਲਾਂ ਤੇ ਜਿਸ ਲਈ ਮੈਂ ਮੀਟਿੰਗ ਵੀ ਕੀਤੀ ਹੈ ਤੇ ਆਪਦੇ ਵਰਕਰ ਸਾਹਿਬਾਨ ਸਾਡੇ ਜੋ ਬੂਥ ਤੇ ਨੇ, ਸ਼ਕਤੀ ਕੇਂਦਰਾਂ ਦੇ, ਉਹਨਾਂ ਨੇ ਵੀ ਮੈਨੂੰ ਇਹ ਗੱਲ ਦਾ ਹੌਸਲਾ ਦਵਾਇਆ।
ਕਿਸ ਤਰ੍ਹਾਂ ਅਪਲਾਈ ਕਰ ਸਕਦੇ ਥੋੜਾ ਦੱਸ।
ਇਹ ਜੀ ਇੱਕ ਟੋਲ ਫ੍ਰੀ ਨੰਬਰ ਆ ਅਠਾਸੀ ਜ਼ੀਰੋ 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 ਦੋ ਹਜ਼ਾਰ ਚੌਵੀ, ਉਹਦੇ ਤੇ ਤੁਸੀਂ ਮਿਸ ਕਾਲ ਕਰਨੀ ਆ। ਮਿਸ ਕਾਲ ਕਰੋਗੇ ਤਾਂ ਉਸ ਤੋਂ ਬਾਅਦ ਚ ਮੈਸੇਜ ਆਊਗਾ, ਮੈਸੇਜ ਨੂੰ ਤੁਸੀਂ ਖੋਲੋਗੇ ਤਾਂ ਮੈਂਬਰਸ਼ਿਪ ਦਾ ਜਿਹੜਾ ਐਪ ਹੈ ਉਹ ਖੁੱਲ੍ਹ ਜੂਗਾ। ਉਹਦੇ ਵਿੱਚ ਤੁਸੀਂ ਫੋਨ ਨੰਬਰ ਐਡ ਕਰਨਾ, ਫੋਨ ਨੰਬਰ ਐਡ ਕਰਨ ਤੋਂ ਬਾਅਦ O T P ਆਉਣਾ, O T P ਭਰ ਕੇ ਉਹਦੇ 'ਚ ਆਪਦੀ ਸਾਰੀ ਡਿਟੇਲ, ਨਾਂ, ਈਮੇਲ I D, number, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਪਿੰਨ ਕੋਡ ਤੇ ਆਪਦੀ ਪ੍ਰੋਫਾਈਲ ਫੋਟੋ ਲਾ ਕੇ ਤੁਸੀਂ ਉਹਨੂੰ ਓਕੇ ਕਰ ਦੇਣਾ ਤੇ ਤੁਹਾਡੀ ਜਿਹੜੀ ਮੈਂਬਰਸ਼ਿਪ ਆ ਉਹ ਰਜਿਸਟਰਡ ਹੋ ਜਾਣੀ। ਤੇ ਮੈਂ ਇੱਕ ਜਰੀਏ ਇਹ ਵੀ ਬੇਨਤੀ ਕਰੂੰਗਾ, ਕਿਉਂਕਿ ਕਈ ਜਿਹੜੇ ਸ਼ਰਾਰਤੀ ਅਨਸਰ ਆ ਉਹ ਮੈਂਬਰਸ਼ਿਪ ਦੇ ਨਾਂ ਤੇ ਕਈਆਂ ਤੋਂ, ਪਿੱਛੇ ਜੇ ਮੇਰੇ ਮਸਲਾ ਧਿਆਨ ਚ ਆਇਆ ਕੱਲ੍ਹ ਕੁਝ ਘੰਟੇ ਪਹਿਲਾਂ ਹੀ ਕਿ ਉਹਨਾਂ ਨੂੰ ਫੋਨ ਕਰਕੇ O T P ਮੰਗ ਰਹੇ ਆ। ਇਹਨਾਂ ਗੱਲਾਂ ਤੋਂ ਬਚੋ, ਕਿਉਂਕਿ ਮੈਂਬਰਸ਼ਿਪ ਲਈ ਮਿਸ ਕਾਲ ਵੀ ਤੁਸੀਂ ਕਰਨੀ ਆ ਤੇ ਜਦੋਂ ਤੁਸੀਂ ਫੋਨ ਨੰਬਰ ਅਪਲਾਈ ਕਰਨਾ ਤਾਂ O T P ਵੀ ਤੁਹਾਨੂੰ ਆਉਣਾ ਤੇ ਮੈਂਬਰਸ਼ਿਪ ਵੱਲੋਂ ਹੀ ਉਹ ਮੈਸੇਜ ਆਉਣਾ। ਇਹਨਾਂ ਠੱਗਾਂ ਤੋਂ ਜਾਂ ਜਿਹੜੇ ਗਲਤ ਕੰਮ ਕਰਦੇ ਉਹਨਾਂ ਤੋਂ ਬਚੋ।
ਜਿਹੜੇ ਮੈਂਬਰ ਹੈਗੇ ਆ, ਉਹ ਲਿੰਕ ਸ਼ੇਅਰ ਕਰ ਰਹੇ ਆ, ਉਹ ਲਿੰਕ ਤੋਂ ਵੀ ਇਹ ਹੋ ਸਕਦਾ?
ਹਾਂ,
ਹਾਂਜੀ,
ਹਾਂ, ਹੋ ਜਾਂਦਾ।
ਲਿੰਕ ਤੋਂ ਵੀ ਹੋ
ਬਿਲਕੁਲ।
ਰੈਫਰਲ ਰਾਹੀਂ
ਸਕਦੀ ਹੈ।
ਇਹਦੇ 'ਚ ਰੈਫਰੈਂਸ, ਜਿਵੇਂ ਮੰਨ ਲਓ ਮੈਂ ਐਕਟਿਵ ਕਾਰਜਕਰਤਾ ਬਣਨਾ, ਤਾਂ ਮੈਂ ਆਪਦੇ ਥੱਲੇ ਘੱਟ ਤੋਂ ਘੱਟ ਭਾਰਤੀ ਜਨਤਾ ਪਾਰਟੀ ਵੱਲੋਂ ਚਾਹੇ ਕੋਈ ਜ਼ਿਲ੍ਹੇ ਦਾ ਅਹੁਦੇਦਾਰ ਹੈ, ਚਾਹੇ ਕੋਈ ਮੰਡਲ ਦਾ ਅਹੁਦੇਦਾਰ ਹੈ, ਜੇ ਉਹਨੇ ਦੁਬਾਰਾ ਅਹੁਦਾ ਲੈਣਾ ਤਾਂ ਉਹਨੂੰ ਐਕਟਿਵ ਮੈਂਬਰ ਬਣਨਾ ਜ਼ਰੂਰੀ ਹੈ। ਘੱਟ ਤੋਂ ਘੱਟ ਸੌ ਮੈਂਬਰ ਬਣਾਉਣੇ ਜ਼ਰੂਰੀ ਹੈ।
ਜੋ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਛੇ ਸਾਲ ਬਾਅਦ ਜਿਹੜੀ ਉਹ ਪ੍ਰਾਇਮਰੀ ਮੈਂਬਰਸ਼ਿਪ ਜਿਹੜੀ ਕੀਤੀ ਜਾਂਦੀ ਹੈ, ਮਗਰਲੀ ਆਲਮੋਸਟ ਸਾਡੀ ਜਿਹੜੀ ਹੈ ਉਹ ਮੈਂਬਰਸ਼ਿਪ ਖਤਮ ਹੋ ਚੁੱਕੀ ਹੈ, ਜਿਹੜੀ ਕਿ ਚੌਦਾਂ ਚ ਗਿਆਰਾਂ ਕਰੋੜ ਸੀ ਔਰ ਅਠਾਰਾਂ ਆਪਣੇ ਉੱਨੀ ਦੇ ਵਿੱਚ ਅਠਾਰਾਂ ਕਰੋੜ ਸੀ, ਜਿਸ ਵੇਲੇ ਸਾਡੇ ਪ੍ਰਧਾਨ ਜਿਹੜੇ ਮਾਨਯੋਗ ਅਮਿਤ ਅਮਿਤ ਸ਼ਾਹ ਜੀ ਸੀਗੇ। ਤੋ ਹੁਣ ਇਹ ਸਾਡੀ ਮੈਂਬਰਸ਼ਿਪ ਦਾ ਅਭਿਆਨ ਜਿਹੜਾ ਹੈ, ਦੋ ਤਰੀਕ ਨੂੰ ਸ਼ਾਮੀ ਛੇ ਵਜੇ ਸਾਡੇ ਦੇਸ਼ ਦੇ ਪ੍ਰਧਾਨ ਸ੍ਰੀ ਜੇਪੀ ਨੱਡਾ ਜੀ ਨੇ ਪਹਿਲੀ ਜਿਹੜੀ ਮੈਂਬਰਸ਼ਿਪ ਹੈ, ਪ੍ਰਾਇਮਰੀ ਮੈਂਬਰਸ਼ਿਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ, ਉਹ ਉਹਨਾਂ ਨੂੰ ਮੈਂਬਰ ਬਣਾ ਕੇ ਸ਼ੁਰੂਆਤ ਕੀਤੀ ਹੈ। ਉਹਦੇ ਨਾਲ ਹੀ ਨੱਡਾ ਸਾਹਿਬ ਆਪ ਔਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ, ਰਾਜਨਾਥ ਸਿੰਘ ਜੀ ਤੇ ਬਾਕੀ ਜਿੰਨੀ ਲੀਡਰਸ਼ਿਪ ਜਿਹੜੀ ਸੀਨੀਅਰ ਸੀ, ਉਹਨਾਂ ਸਾਰਿਆਂ ਨੇ ਆਪੋ ਆਪਣੀ ਮੈਂਬਰਸ਼ਿਪ ਕੀਤੀ ਹੈ। ਇਹ ਸਾਰੀ ਮੈਂਬਰਸ਼ਿਪ ਸਾਡੀ ਆਨਲਾਈਨ ਹੋ ਰਹੀ ਹੈ ਔਰ ਇਹਦੇ ਵਿੱਚ ਅਸੀਂ ਜਿਹੜਾ ਇੱਕ ਮਿਸ ਕਾਲ ਮਾਰਨ ਵਾਸਤੇ ਇੱਕ ਨੰਬਰ ਜਾਰੀ ਕੀਤਾ, ਉਹ ਨੰਬਰ double eight double zero double zero ਵੀਹ ਸੌ ਚੌਵੀ ਹੈ। ਔਰ ਇਹਦੇ ਤੇ ਮਿਸ ਕਾਲ ਮਾਰਨ ਤੋਂ ਬਾਅਦ ਜਿਹੜਾ ਉਹ ਪਰਫਾਰਮਾ ਉਹਦਾ ਨਮੋ ਐਪ ਤੇ ਵੀ ਕਰ ਸਕਦੇ ਆ, ਐਸਐਮਐਸ ਤੇ ਵੀ ਹੋ ਸਕਦੀ ਹੈ। ਅਲੱਗ-ਅਲੱਗ ਡਿਫਰੈਂਟ ਤਿੰਨ ਚਾਰ ਤਰੀਕੇ, ਕਿਊ ਆਰ ਕੋਡ ਵੀ ਜਾਰੀ ਕੀਤਾ ਹੋਇਆ, ਉਸ ਤੇ ਵੀ ਮੈਂਬਰਸ਼ਿਪ ਹੋ ਸਕਦੀ ਹੈ। ਔਰ ਇਹਦੇ ਤੋਂ ਬਾਅਦ ਜਦੋਂ ਅਸੀਂ ਮਿਸ ਕਾਲ ਮਾਰਦੇ ਤਾਂ ਫਾਰਮ ਆਉਂਦਾ, ਫਾਰਮ ਭਰ ਕੇ ਸਾਰਿਆਂ ਨੇ ਆਪੋ ਆਪਣੀ ਮੈਂਬਰਸ਼ਿਪ ਕਰਨੀ ਹੈ। ਇਹਦਾ ਪਹਿਲਾ ਫੇਜ਼ ਜਿਹੜਾ ਹੈ ਉਹ ਪੱਚੀ ਸਤੰਬਰ ਤੱਕ ਚੱਲੇਗਾ। ਉਸ ਤੋਂ ਚਾਰ ਪੰਜ ਦਿਨ ਵਿੱਚ ਰਿਵਿਊ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਇੱਕ ਅਕਤੂਬਰ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਫਿਰ ਪ੍ਰਾਇਮਰੀ ਮੈਂਬਰਸ਼ਿਪ ਇਸ ਦਾ ਜਿਹੜਾ ਅਗਲਾ ਦੌਰ, ਜਿਹੜਾ ਸੈਕੰਡ ਦੌਰ ਚੱਲੇਗਾ। ਔਰ ਥਰਡ ਦੌਰ ਜਿਹੜਾ ਹੈ ਉਹ ਸੋਲਾਂ ਅਕਤੂਬਰ ਤੋਂ ਲੈ ਕੇ ਜਿਹੜੀ ਐਕਟਿਵ ਮੈਂਬਰਸ਼ਿਪ ਹੈ, ਕਿਉਂਕਿ ਜਿਹੜਾ ਵੀ ਵਿਅਕਤੀ ਜਿਹਨੇ ਵੀ ਕੋਈ ਜ਼ਿੰਮੇਵਾਰੀ ਲੈਣੀ ਹੈ ਪਾਰਟੀ ਦੇ ਵਿੱਚ, ਤਾਂ ਉਹਨੂੰ ਐਕਟਿਵ ਮੈਂਬਰ ਬਣਨਾ ਜ਼ਰੂਰੀ ਹੈ। ਉਹ ਲਗਭਗ ਸੌ ਮੈਂਬਰ ਉਹਨੇ ਬਣਾਉਣੇ ਹੁੰਦੇ ਆ। ਪੰਜ ਸੌ ਜਿਹੜਾ ਕਮਲ ਸੁਨੇਹਾ ਦਾ ਸਾਡੀ ਇੱਕ ਪੱਤਰਿਕਾ ਹੈ, ਉਹਦੀ ਫੀਸ ਪਲੱਸ ਸੌ ਰੁਪਇਆ ਜਿਹੜਾ ਪਾਰਟੀ ਵੱਲੋਂ ਇੱਕ ਤੈਅ ਕੀਤਾ ਹੋਇਆ ਹੈ। ਔਰ ਜਿਹੜੇ ਪ੍ਰਾਇਮਰੀ ਮੈਂਬਰ, ਇਹਦੇ ਤੇ ਕੋਈ ਫੀਸ ਨਹੀਂ ਹੈਗੀ। ਔਰ ਇਸ ਕਰਕੇ ਇਸ ਦਾ ਅਭਿਆਨ ਜਿਹੜਾ ਹੈ ਦੋ ਤਰੀਕ ਤੋਂ ਸ਼ਾਮ ਤੋਂ ਸ਼ੁਰੂ ਹੋ ਗਿਆ। ਅੱਜ ਲਗਭਗ ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸੀਨੀਅਰ ਲੋਕ ਜਾ ਕੇ, ਜਿਵੇਂ ਮੇਰੀ ਡਿਊਟੀ ਹੈ ਤੇ ਫਰੀਦਕੋਟ ਲੱਗੀ, ਇਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਵਿੱਚ ਸਾਡੇ ਸੀਨੀਅਰ ਸਾਥੀ ਗਏ ਹੋਏ ਨੇ ਔਰ ਮੈਂਬਰਸ਼ਿਪ ਜਿਹੜੀ ਉਹ ਸ਼ੁਰੂਆਤ ਕਰਵਾ ਰਹੇ ਆ। ਤੁਸੀਂ ਦੇਖ ਰਹੇ ਹੋ ਅੱਜ ਕਿੰਨਾ ਉਤਸ਼ਾਹ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਗੌਰਵ ਜੀ ਦੀ ਅਗਵਾਈ ਔਰ ਮੈਂਬਰਸ਼ਿਪ ਦੇ ਇੰਚਾਰਜ ਸੰਦੀਪ ਟੋਨੀ ਆ, ਸਾਡੇ ਭੈਣ ਸੁਨੀਤਾ ਜੀ ਔਰ ਸਾਬਕਾ ਜ਼ਿਲ੍ਹਾ ਪ੍ਰਧਾਨ ਜੈਪਾਲ ਜੀ, ਇਹ ਔਰ ਜਸਪਾਲ ਸਿੰਘ ਪੰਜਗਰਾਈ, ਸਾਰੇ ਜਿਹੜੇ ਸਾਡੇ ਸੀਨੀਅਰ ਸਾਥੀ ਨੇ, ਇਹ ਨਾ ਦਾ ਉਹਨਾਂ ਅਭਿਆਨ ਦੇ ਰੂਪ ਵਿੱਚ ਲੈ ਕੇ ਇਹਨਾਂ ਦਾ ਜਿਹੜਾ ਚਾਰ ਸੌ ਤੇ ਚੁਰਾਸੀ ਬੂਥ ਨੇ ਟੋਟਲ ਜ਼ਿਲ੍ਹੇ ਦੇ, ਜਿੰਨੀ ਕੁ ਮੈਨੂੰ ਦੱਸਿਆ ਗਿਆ ਹੈ, ਔਰ ਉਹਦੇ ਹਿਸਾਬ ਨਾਲ ਮਿਨੀਮਮ ਅਸੀਂ ਹਰੇਕ ਬੂਥ ਦੇ ਉੱਪਰ ਦੋ ਸੌ ਮੈਂਬਰਸ਼ਿਪ ਕਰਨੀ ਹੈ ਔਰ ਵੱਧ ਤੋਂ ਵੱਧ ਜਿੰਨੀ ਮਰਜ਼ੀ ਹੋ ਜਾਏ, ਲੇਕਿਨ ਮਿਨੀਮਮ ਅਸੀਂ ਦੋ ਸੌ ਜਿਹੜਾ ਹੈ ਸਾਡੇ ਆਲ ਇੰਡੀਆ ਲੈਵਲ ਵੱਲੋਂ ਇੱਕ ਕ੍ਰਾਈਟੇਰੀਆ ਤੈਅ ਕੀਤਾ ਗਿਆ ਹੈ ਕਿ ਇਹ ਸਾਡਾ ਅਭਿਆਨ ਜਿਹੜਾ ਇਸ ਤਰ੍ਹਾਂ ਚੱਲਣਾ ਹੈ ਔਰ ਐਕਟਿਵ ਮੈਂਬਰਸ਼ਿਪ ਤੋਂ ਬਾਅਦ ਫਿਰ ਜਿਹੜਾ ਸਾਡਾ ਇਲੈਕਸ਼ਨ ਪ੍ਰੋਸੈਸ ਹੈ ਉਹ ਸ਼ੁਰੂ ਹੋ ਜਾਏਗਾ। ਉਹ ਪਹਿਲਾਂ ਸਾਡੀਆਂ ਇਕਾਈਆਂ, ਬੂਥ ਇਕਾਈਆਂ ਬਣਨਗੀਆਂ, ਬੂਥ ਇਕਾਈਆਂ ਤੋਂ ਬਾਅਦ ਮੰਡਲ ਇਕਾਈਆਂ, ਮੰਡਲ ਇਕਾਈਆਂ ਤੋਂ ਬਾਅਦ ਜ਼ਿਲ੍ਹਾ ਇਕਾਈ, ਜ਼ਿਲ੍ਹਾ ਤੋਂ ਬਾਅਦ ਪ੍ਰਦੇਸ਼, ਪ੍ਰਦੇਸ਼ ਤੋਂ ਬਾਅਦ ਸਾਡਾ ਨੈਸ਼ਨਲ ਲੈਵਲ ਦਾ ਜਿਹੜਾ ਉਹ ਜਿਹੜਾ president through process, elected process ਜਿਹੜਾ ਹੈ ਸਾਡਾ ਪਾਰਟੀ ਦਾ ਜਿਸ ਤਰ੍ਹਾਂ ਚੱਲਦਾ, ਉਸ ਤਰ੍ਹਾਂ ਉਹ ਸਾਡੇ ਜਿਹੜੇ ਪ੍ਰਧਾਨ ਹੈ ਜਿਹੜੇ ਉਹ ਚੁਣੇ ਜਾਣਗੇ, ਚਾਹੇ ਉਹ ਬੂਥ ਦਾ ਹੋਵੇ, ਚਾਹੇ ਉਹ ਮੰਡਲ ਦਾ ਹੋਵੇ, ਚਾਹੇ ਉਹ ਜ਼ਿਲ੍ਹੇ ਦਾ ਹੋਵੇ, ਚਾਹੇ ਉਹ ਪ੍ਰਦੇਸ਼ ਦਾ ਹੋਵੇ, ਚਾਹੇ ਉਹ ਨੈਸ਼ਨਲ ਲੈਵਲ ਦਾ ਹੋਵੇ। ਸੋ ਇਸ ਸਾਰੇ ਪ੍ਰੋਸੈਸ ਲਈ ਇੱਕ ਪੰਦਰਾਂ ਸੌ ਪਾਰਟੀਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਿ ਆਪਣੀ ਡੈਮੋਕ੍ਰੈਟਿਕ ਵੇ ਦੇ ਨਾਲ ਜਿਹੜੇ ਮੈਂਬਰਸ਼ਿਪ ਵੀ ਕਰਦੀ ਹੈ ਔਰ ਮੈਂਬਰਸ਼ਿਪ ਤੋਂ ਬਾਅਦ ਪਾਰਟੀ ਦੇ ਜਿਹੜੇ ਆ ਇਲੈਕਸ਼ਨ ਪ੍ਰੋਸੈਸ ਹੈ ਜਿਹੜਾ ਉਹਨੂੰ ਵੀ ਪੂਰਾ ਕਰਦੀ ਹੈ। ਸੋ ਇਸ ਕਰਕੇ ਅੱਜ ਵੀ ਅਸੀਂ ਸਾਰੇ ਇਸ ਗੱਲ ਲਈ ਸਾਰੇ ਇਕੱਤਰ ਹੋਏ ਆ। ਹੋਰ ਤੁਸੀਂ ਇਸ ਤੋਂ ਇਲਾਵਾ ਕੋਈ ਸਵਾਲ ਪੁੱਛਣਾ ਹੋਵੇ ਤਾਂ ਪੁੱਛ ਸਕਦੇ।
ਸਰ, ਤੁਹਾਡਾ ਨਾਮ ਪੂਰਾ ਜੀ?
ਮੇਰਾ ਨਾਮ ਮਨਜੀਤ ਸਿੰਘ ਰਾਏ ਆ। ਮੈਂ ਸਾਬਕਾ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਔਰ ਦੋ ਤਿੰਨ ਵਾਰ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਬੀਜੇਪੀ ਔਰ ਇਸ ਵੇਲੇ ਮੈਂ ਜਿਹੜਾ ਪ੍ਰਭਾਰੀ ਹਾਂ ਜ਼ਿਲ੍ਹਾ ਮੁਕਤਸਰ ਦਾ, ਲੇਕਿਨ ਸਪੈਸ਼ਲ ਇੱਕ ਡਿਊਟੀ ਮੇਰੀ ਜਿਹੜੀ ਲੱਗੀ ਹੈ ਮੈਂਬਰਸ਼ਿਪ ਅਭਿਆਨ ਨੂੰ ਸ਼ੁਰੂ ਕਰਨ ਵਾਸਤੇ, ਉਹ ਫਰੀਦਕੋਟ ਵਾਸਤੇ ਲੱਗੀ ਹੈ। ਤਾਂ ਇਹ ਇਹ ਮੇਰਾ ਮੋਟਾ ਮੋਟਾ ਮੈਂ ਲਗਭਗ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਪਚਾਨਵੇਂ ਛਿਆਨਵੇਂ ਤੋਂ ਜੁੜਿਆ ਹੋਇਆ ਔਰ ਅਲੱਗ-ਅਲੱਗ ਅਹੁਦਿਆਂ ਤੇ ਕੰਮ ਸਾਥੀ ਲੱਗੇ ਹੋਏ ਆ, ਗਿੱਦੜਬਾਹਾ ਵੀ ਲੱਗੇ ਹੋਏ ਆ। ਮੈਂ ਗਿੱਦੜਬਾਹਾ ਪਿੱਛੇ ਅਸੀਂ ਇੱਕ ਦੋ ਬੈਠਕਾਂ ਕਰ ਵੀ ਚੁੱਕੇ ਆ ਔਰ ਇਸੇ ਤਰ੍ਹਾਂ ਹੀ ਬਰਨਾਲਾ ਔਰ ਬਾਕੀ ਥਾਵਾਂ ਤੇ ਵੀ ਸਾਡੇ ਸਾਥੀ ਜਿਹੜੇ ਆ ਲੱਗੇ ਹੋਏ ਔਰ ਉਹਨਾਂ ਦੀਆਂ ਡਿਊਟੀਆਂ ਤਕਰੀਬਨ ਅਸੀਂ ਲਾਈਆਂ ਹੋਈਆਂ ਨੇ ਔਰ ਦੋ ਤਿੰਨ ਬੈਠਕਾਂ ਵੀ ਅਸੀਂ ਕਰ ਚੁੱਕੇ ਹਾਂ ਔਰ ਬੜੇ ਹੋ ਕੇ ਉਹ ਜਿਹੜੀ ਲੜਾਈ ਅਸੀਂ ਜਿਹੜੀ ਉਹ ਲੜਾਂਗੇ। ਔਰ ਇਹ ਜਿਹੜੀ ਹੈ ਇਸ ਵੇਲੇ ਲਾਅ ਐਂਡ ਆਰਡਰ ਦੀ ਤੁਸੀਂ ਸਿਚੁਏਸ਼ਨ ਦੇਖਦੇ ਪਏ, ਪੰਜਾਬ ਦਾ ਬੁਰਾ ਹਾਲ ਹੈ। ਜਿਹੜੇ ਕਹਿੰਦੇ ਸੀ ਵੀ ਅਸੀਂ ਬੜਾ ਪੀਪੇ ਦਾ ਜਿਹੜਾ ਥੱਲਾ ਹੈ ਨਹੀਂਗਾ, ਤਾਂ ਮੈਨੂੰ ਤਾਂ ਲੱਗਦਾ ਇਹਨਾਂ ਪੀਪਾ ਹੀ ਗਾਇਬ ਕਰ ਦਿੱਤਾ ਹੈ। ਔਰ ਜਿੰਨਾ ਕੁਛ ਇਹਨਾਂ ਨੇ ਕਿਹਾ ਸੀ, ਚਾਹੇ ਉਹ ਨਸ਼ਾ ਸੀ, ਚਾਹੇ ਦੂਸਰੀਆਂ ਚੀਜ਼ਾਂ ਸੀ, ਉਹ ਸਾਰੀਆਂ ਤੋਂ ਸਾਰੀਆਂ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਭੱਜ ਚੁੱਕੀ ਹੈ। ਤੇ ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਉਣ ਦਾ ਜਿੰਨਾ ਵੀ ਜ਼ੋਰ ਲਾ ਸਕਦੇ ਆ ਉਹ ਲਾਈ ਜਾਂਦੇ, ਰੰਗਲਾ ਆਪਣੇ ਆਪ ਨੂੰ ਜ਼ਰੂਰ ਬਣਾਈ ਜਾਂਦੇ।
ਪੰਜਾਬ ਸਰਕਾਰ ਨੇ ਕੱਲ
ਰਾਜ ਸਾਹਿਬ, ਜਿਹੜਾ ਕੰਗ- ਕੰਗਨਾ ਕੰਗਨਾ ਰਣੌਤ ਵਾਲਾ ਮਾਮਲਾ ਬਹੁਤ ਭਖਿਆ ਪਿਆ ਪੰਜਾਬ ਦੇ ਵਿੱਚ, ਉਹਦੀ ਬੜੀ ਵਿਰੋਧ।
ਉਹ ਸਾਡੀ ਸੈਂਟਰ ਦੀ ਲੀਡਰਸ਼ਿਪ ਨੇ ਕਹਿਤਾ ਵੀ ਸਾਡਾ ਪਾਰਟੀ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਪੰਜਾਬ ਦੀ ਸਰਕਾਰ ਨੇ ਕੱਲ ਜਿਹੜਾ ਸੈਸ਼ਨ ਚੱਲ ਰਿਹਾ, ਉਹਦੇ ਦੌਰਾਨ ਐਨਓਸੀ ਖਤਮ ਕਰਨ ਦਾ ਇੱਕ ਐਲਾਨ ਕੀਤਾ ਹੈ, ਨਾਲ ਬਿੱਲ ਪਾਸ ਕੀਤਾ ਪੰਜ ਸੌ ਵਜੇ ਤੱਕ ਦਾ।
ਪੰਜ ਸੌ ਗਜ ਤੱਕ।
ਉਹ ਚੀਜ਼ ਨੂੰ ਕਿਵੇਂ ਵੇਖਦੇ? ਪ੍ਰਾਈਵੇਟ ਕਲੋਨੀਆਂ ਨੂੰ ਰੈਗੂਲਾਈਜ਼ ਕਰਨਾ, ਇਲੀਗਲ ਕਲੋਨੀਆਂ ਜਿਹੜੀਆਂ ਰੈਗੂਲਾਈਜ਼।
ਐਨਓਸੀ ਉਹ ਠੀਕ ਹੈ, ਜਿਹੜਾ ਚੰਗਾ ਕੰਮ ਕਰਨਗੇ ਠੀਕ ਹੈ, ਅੱਛੀ ਗੱਲ ਹੈ। ਐਨਓਸੀ ਖਤਮ ਕੀਤਾ ਤਾਂ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ। ਪਰ ਇਹ ਨਾ ਬੈਕਡੋਰ ਤੇ ਕੋਈ ਨਾ ਕੋਈ ਕਲਾਉਜ਼ ਇਹੋ ਜਿਹਾ ਰੱਖਿਆ ਹੋਵੇ, ਕਿਉਂਕਿ ਆਪਾਂ ਅਜੇ ਪੜ੍ਹਿਆ ਨਹੀਂਗਾ। ਉਹਨਾਂ ਨੇ ਉਹ ਬਿੱਲ ਪਾਸ ਜ਼ਰੂਰ ਕਰ ਦਿੱਤਾ ਹੈ, ਲੇਕਿਨ ਉਹ ਆਪ ਹੀ ਦੱਸਣ ਡਿਆ ਸੀ ਮੁੱਖ ਮੰਤਰੀ ਵੀ ਕਿਹੜੇ ਕਿਹੜੇ ਕਲਾਜ਼ ਹੁੰਦੇ ਤੇ ਕਿੰਨਾ ਕਿਵੇਂ ਸਰਕਾਰਾਂ ਫਾਇਦਾ ਲੈਂਦੀਆਂ ਨੇ, ਉਹ ਆਪ ਹੀ ਦੱਸ ਰਿਹਾ ਸੀ। ਤੋ ਇਸ ਕਰਕੇ ਜੇ ਕੋਈ ਚੰਗਾ ਕੰਮ ਕਰਨਗੇ, ਲੇਕਿਨ ਇਹ ਆ ਵੀ ਲਾਅ ਐਂਡ ਆਰਡਰ ਤੇ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਲਾਅ ਐਂਡ ਆਰਡਰ ਔਰ ਨਸ਼ੇ ਦੇ ਉੱਪਰ ਲੋਕ ਤਰਾਹੀਮਾਮ ਤਰਾਹੀਮਾਮ ਕਰਦੇ ਨੇ।